ਵਾਹਿਗੁਰੂ ਜੀ, ਵਾਹਿਗੁਰੂ। ਅੱਜ ਫੇਰ ਪਤਾ ਨਹੀਂ ਕੀ ਭਾਣਾ ਵਰਤ ਗਿਆ, ਮੈਂ ਤੁਹਾਨੂੰ ਕੀ ਦੱਸਾਂ, ਬਾਹਰ ਜਾ ਕੇ ਦੱਸਦਾ। ਮੇਰੀ ਵੀਡੀਓ ਪਾਉਣ ਦੀ ਆਪਦੀ ਮੁੰਡੇ ਸੁਣ ਲਈ, ਅਸਰ ਹੋ ਗਿਆ ਈ। ਆਹ ਵੇਖੋ, ਮੈਂ ਨਾ ਨਿਆਣਿਆਂ ਨੂੰ ਜ਼ਿਆਦਾ ਨਾ ਖੁੱਲ੍ਹ ਦਓ। ਆਹ ਮੈਂ ਦੇ ਬੈਠਾ ਹਾਂ ਪਿੱਛੇ ਜਿਹੇ। ਆਹ ਵੇਖੋ, ਸਪਲੈਂਡਰ ਮੋਟਰਸਾਈਕਲ ਨੂੰ ਐਂ ਸੁੱਟਿਆ ਹੁੰਦਾ ਸੀ ਇਹਨੇ। 2 ਸਾਲ ਹੋ ਗਏ ਆਏ ਨੂੰ ਸਪਲੈਂਡਰ, ਧਿਆਨ ਹੀ ਨਹੀਂ ਦਿੰਦਾ। ਤੇ ਮੈਂ ਹੁਣ ਆਖਿਆ ਵੇਚਣ ਲੱਗਾ ਇਹਨੂੰ, ਜਾਂ ਤੇ ਸੁਣ ਸਣ ਗਏ ਜਾਂ ਪਤਾ ਨਹੀਂ ਕਿਸ ਤਰ੍ਹਾਂ ਪਤਾ ਲੱਗੇ ਵੀ ਇਹਨੇ ਵੈਸੇ ਲਾ ਲੈਂਦਾ, ਜੇ ਦੱਸਿਆ ਤੇ ਮੈਂ ਕਿਸੇ ਨੂੰ ਨਹੀਂ ਵੇਚਣ ਲੱਗਾ, ਮੈਂ ਵੇਚ ਦੇਣਾ ਸੀ। ਸਾਂਭ ਸੰਭਾਲ ਹੋ ਗਈ ਇਹਦੀ। ਸਾਡਾ ਸਾਰਾ ਕੰਮ ਪਹਿਲੀ ਕਤਾਰ 'ਚ ਹੁੰਦੇ ਜੀ। ਆਹ ਵੀ ਹੁਣ ਪਹਿਲੀ ਕਤਾਰ ਦੀ ਤੁਹਾਨੂੰ ਦੱਸਣ ਲੱਗਾ ਜੀ। ਸਪਲੈਂਡਰ ਆਏ ਨੂੰ 2 ਸਾਲ ਹੋ ਗਏ ਜੀ, ਤੇ 2 ਸਾਲਾਂ 'ਚ ਤੁਸੀਂ ਹੁਣ ਆਪ ਹੀ ਵੇਖ ਲਓ, ਇਹ ਕਿੰਨਾ, 3700 ਕਿਲੋਮੀਟਰ ਚੱਲਿਆ, 3736। ਤੇ ਮੁੰਡੇ ਨੂੰ ਚਲੋ ਉਦੋਂ ਮੈਨੂੰ ਵੀ ਨਹੀਂ ਸਮਝ ਲੱਗੀ, ਚਲੋ ਇਹਦਾ ਜਨਮ ਦਿਨ ਜਿਹਾ ਤੇ ਮੈਂ ਚੱਲ ਲੈ ਦਈਏ ਮੋਟਰਸਾਈਕਲ, ਪਰ ਹੈ ਛੋਟਾ ਸੀ, ਜਿੱਦ ਹੀ ਕਰ ਬੈਠਾ। ਮੈਂ ਚੱਲ ਸਾਡੇ ਉਹ ਆਉਣਾ ਕੰਮ ਡੇਲੀ ਬੇਸ 'ਤੇ, ਤੇ ਚਲੋ ਉਹ 'ਚ ਲੈ ਜਾਇਆ ਕਰਾਂਗੇ ਸ਼ਾਮਾਂ ਨੂੰ। ਇਹਨੂੰ ਆਖਾਂ ਗਲੀ ਝੂਟਾ ਝਾਟਾ ਲੈ ਲਿਆ ਕਰ। ਇਹ ਹੁਣ ਫਿਰਦਾ ਉਹ ਸੜਕਾਂ 'ਤੇ ਵੱਡੀਆਂ 'ਤੇ, ਮੈਂ ਉੱਥੇ ਨਹੀਂ ਜਾਣ ਦੇਣਾ, ਗਲੀਆਂ ਗੁਲੀਆਂ ਝੂਟੇ ਲੈ ਲਈ ਹੋਏ ਇੱਥੇ ਲਾਗੇ ਬੰਨੇ। ਤੇ ਜੇ ਮੈਂ ਵੱਡੀ ਸੜਕ 'ਤੇ ਮੈਂ ਵੇਚ ਲਿਆ ਤੇ ਫਿਰ ਮੈਂ ਇਹ ਵੇਚ ਦੇਣਾ ਈ। ਸਿਆਣਾ ਹੋ ਗਿਆ ਅੱਗੇ ਨਾਲੋਂ, ਵੇਖ ਲਓ, ਉਹਨੇ ਪਾਇਆ ਕੱਪੜਾ ਕੁਪੜਾ, ਸਾਫ਼ ਸਫਾਈ ਕੀਤੀ ਆ, ਵਧੀਆ ਕੀਤਾ ਸਪਲੈਂਡਰ ਆਪਣੇ ਨੂੰ। ਚਲੋ ਹੁਣ ਜੀ ਕਰ ਪਿਆ ਰੱਖਣ ਨੂੰ, ਉਸ ਤਰ੍ਹਾਂ ਮੇਰਾ ਇਰਾਦਾ ਬਣ ਗਿਆ ਸੀ ਵੇਚਣ ਦਾ। ਗੱਲ ਆਂਦੇ ਨਾ ਬਾਪੂ ਦਿਲਾਂ ਦੀ ਜਾਣਦਾ, ਬਾਬੜ ਸਾਹਿਬ ਸਾਡੇ ਦਿਲਾਂ ਦੀ ਜਾਣਦੇ। ਮੈਂ ਤੇ ਹੋਰ ਹਿਸਾਬ ਨਾਲ ਆਖਿਆ ਸੀ ਬਾਪੂ ਨੂੰ ਵੀ ਮੈਂ 2010 ਦਾ ਜਦੋਂ ਦੀ ਅਲਟੋ ਲਿਆਂਦੀ, ਮੈਂ ਮੋਟਰਸਾਈਕਲ ਨਹੀਂ ਕਦੇ ਚਲਾਇਆ, ਚਲਾਉਂਦਾ ਹੀ ਨਹੀਂ ਮੈਂ। ਆਹ ਲੋਕਾਂ ਦੇ ਹਾਦਸੇ ਜਿਹੇ ਵੇਖ ਕੇ ਮੈਂ ਤੇ ਇਸ ਗੱਲੋਂ ਬੰਦ ਕੀਤਾ ਸੀ। ਤੇ ਕਿਤੇ ਕਹਿ ਦਈਦਾ ਵੀ ਮੈਂ ਮੋਟਰਸਾਈਕਲ ਚਲਾਉਣਾ ਬੰਦ ਕੀਤਾ। ਤੇ ਉਹ ਕਈ ਸਮਝ ਲੈਂਦੇ ਫਿਰ ਇਹ ਹੰਕਾਰ ਕਰਦਾ, ਈਗੋ ਕਰਦਾ। ਮੈਂ ਉਹ ਚੱਕਰ ਨਾਲ ਨਹੀਂ ਗੱਲ ਕਰਦਾ, ਮੈਂ ਆ ਐਕਸੀਡੈਂਟ ਵਾਲੇ ਹਿਸਾਬ ਨਾਲ ਗੱਲ ਕਰਦਾ। ਚਲੋ ਹੋ ਤਾਂ ਕਿਤੇ ਵੀ ਜਾ ਸਕਦਾ, ਪਰ ਔਖਾ ਅੱਜ ਕੱਲ੍ਹ ਜਿਸ ਤਰ੍ਹਾਂ ਮੁੰਡੇ ਮੋਟਰਸਾਈਕਲ ਚਲਾਉਂਦੇ ਆ। ਤੇ ਅੱਜ ਵੇਖੋ ਭਾਣੇ ਜੀ ਵਰਤਦੇ, ਤੁਹਾਨੂੰ ਦੱਸਿਆ ਸਾਡੇ ਨਾਲ। ਤੇ ਗੱਡੀਆਂ ਆਪਣੀਆਂ ਦੋ ਸੀ ਕਾਲੀਆਂ। ਸਿੱਧੂ ਆਂਦਾ ਨਾ, ਰੇਂਜਾਂ ਦੋ ਰੱਖੀਆਂ, ਇੰਡੀਆ ਤੇ ਕੈਨੇਡਾ। ਆਪਾਂ ਵੀ ਦੋ ਆਲਟੋ ਰੱਖੀਆਂ ਜੇ ਕਾਲੀਆਂ, ਆਹ ਵੇਖ ਲਓ। ਆ ਜੀ। ਤੇ ਕੀ ਹੋਇਆ ਵੀ ਮੇਰੀ ਕਿਸਮਤ ਦਾ ਹਿਸਾਬ ਲਾ ਲਓ ਜਾਂ ਬਾਬਾ ਜੀ ਮੈਨੂੰ ਪਰਖਣਾ ਚਾਹੁੰਦੇ। ਮੈਂ ਤੇ ਆਖਿਆ ਵੀ ਚੱਲ ਕੱਲ੍ਹ ਮੈਨੂੰ ਸੰਗਰਾਂਦ ਦਾ ਭੁਲੇਖਾ ਜਿਹਾ ਪੈ ਗਿਆ ਸੀ। ਮੈਂ 3 ਵਜੇ ਉੱਠ ਕੇ ਮੈਂ ਨਹਾਈ ਗਿਆ। ਤੇ ਠੰਡ ਲੱਗੀ, ਠੰਡ ਲੱਗ ਜਾਂਦੀ ਨਾ ਮੈਨੂੰ ਗਰਮੀ 'ਚ ਵੀ, ਤੁਹਾਨੂੰ ਦੱਸਿਆ ਮੈਨੂੰ ਠੰਡ ਲੱਗਦੀ ਅੱਜ ਕੱਲ੍ਹ। ਤੁਹਾਨੂੰ ਗਰਮੀ ਲੱਗਦੀ, ਮੈਨੂੰ ਠੰਡ ਲੱਗਦੀ। ਮੈਂ ਕੋਸੇ ਪਾਣੀ ਨਾਲ ਨਹਾਉਣਾ ਨਾ। ਤੇ ਆਹ ਪੈਂਚਰ ਹੋ ਗਈ ਜੇ। ਤੇ ਆਹ ਦੂਜੀ ਸਟਾਰਟ ਨਹੀਂ ਹੋਣ ਡਈ, ਕੀ ਕਰਾਂ ਇਹਦਾ ਮੈਂ? ਹੈਂ? ਆਹ ਸਟਾਰਟ ਨਹੀਂ ਹੋਣ ਡਈ। ਸਵੇਰ ਦਾ ਜੱਬ ਜੁੱਬ ਕੇ ਹੁਣ ਮੋਟਰਸਾਈਕਲ ਬਾਹਰ ਕੱਢ ਲਿਆ। ਸ਼ਾਇਦ ਮੈਨੂੰ ਇਹ ਵੀ ਇਹਦੇ 'ਚ ਉਹ ਲੱਗਾ ਸਿਸਟਮ ਜਿਹਾ, ਤੇ ਉਹ ਜਿਹੜਾ ਤੁਸੀਂ ਆਂਹਦੇ ਵਲੌਗ ਜਿਹਾ ਬਣਨਾ ਤੇ ਵਧੀਆ ਥੋੜ੍ਹਾ ਜਿਹਾ ਰਿਕਾਰਡ ਹਿੱਲੂ ਹੁਲੂ ਨਾ ਕੈਮਰਾ। ਇਹ ਸਟਾਰਟ ਨਹੀਂ ਹੋਣ ਡਈ। ਓ ਤੇਰੀ, ਹੋ shit. Good, good, very good. ਹੁਣ ਬੰਦ ਕਰਤੀ ਤੇ ਫੇਰ ਨਹੀਂ ਸਟਾਰਟ ਹੋਣਾ ਤੇ ਮੈਂ ਬੂਹਾ ਕਿਸ ਤਰ੍ਹਾਂ ਮਾਰੂੰ? ਪੰਗੇ ਕਈ ਪੈ ਜਾਂਦੇ ਆ, ਜਦੋਂ ਇਹਨੂੰ ਬੰਦ ਕਰ ਵੀ ਤਾਂ ਸਟਾਰਟ ਨਹੀਂ ਹੁੰਦੀ ਮੁੜ ਕੇ। ਤੇ ਬੂਹਾ ਵੀ ਮਾਰਨਾ ਪੈਣਾ। ਅੱਗੇ ਤੇ ਮੈਨੂੰ ਅੱਧਾ ਘੰਟਾ ਹੋ ਗਿਆ ਜਪਕਦੇ ਨੂੰ, ਕਦੀ ਹੋ ਜਾਂਦੀ ਹੈ ਤੇ ਫੇਰ ਬੰਦ ਹੋ ਜਾਂਦੀ, ਫੇਰ ਸਟਾਰਟ ਨਹੀਂ ਹੁੰਦੀ। ਸ਼ੁਕਰ। ਮੈਂ ਕਰਾਂ ਤੇ ਕਰਾਂ ਕੀ? ਗੱਡੀ ਚਾਬੀ ਬਾਹਰਲੀ ਬੂਹੇ ਦੀ ਮਾਰ ਕੇ ਆਉਣਾ ਤੇ ਗੱਡੀ ਬੰਦ ਹੋ ਜਾਂਦੀ ਆ। ਮੋਟਰਸਾਈਕਲ ਬਾਹਰ ਕੱਢਿਆ ਤੇ ਗੱਡੀ ਸਟਾਰਟ ਹੋ ਗਈ। ਪਹਿਲਾਂ ਗੱਡੀ ਨਹੀਂ ਸਟਾਰਟ ਹੋਣ ਡਈ। ਹੁਣ ਮੈਂ ਫੇਰ ਬੂਹਾ ਮਾਰਨ ਚਲ ਗਿਆ, ਮੋਟਰਸਾਈਕਲ ਨੂੰ ਅੰਦਰ ਲਾਉਣ ਚਲ ਗਿਆ ਤੇ ਕੀ ਬਣੂ ਫਿਰ? ਬਾਹਰ ਇਹਨੂੰ ਲਾ ਨਹੀਂ ਸਕਦੇ, ਕਿਸੇ ਨੇ ਚੁੱਕ ਲੈਣਾ। ਚਲੋ ਵੇਹਨੇ। ਲੈ ਆਪਾਂ ਫੇਰ ਲਾਤਾ ਜੀ ਸਪਲੈਂਡਰ ਅੰਦਰ। ਹੁਣ ਚਾਬੀ ਮਾਰ ਕੇ ਸਪਲੈਂਡਰ ਅੰਦਰ ਕਰਤਾ ਜੇ, ਕਦੀ ਚਾਬੀ ਮਾਰ ਕੇ ਸਪਲੈਂਡਰ ਬਾਹਰ ਕਰਦਾ। ਗੱਡੀ ਨੇ ਬਾਅਦ 'ਚ ਕੀ ਕਰਨ ਡਈ ਹੈ? ਜੇ ਹੁਣ ਨਾ ਸਟਾਰਟ ਹੋ ਜੇ ਫਿਰ ਲੈ ਜਾਣਾ ਮੋਟਰਸਾਈਕਲ। ਸ਼ੁਕਰ ਹੈ, ਸ਼ੁਕਰ ਹੈ, ਹੋ ਗਈ ਹੈ ਭਰਾਵੋ। ਠੀਕ ਹੈ ਜੀ, ਹੋ ਗਈ। ਹੁਣ ਬਣਾ ਲੈਂਦੇ ਵਲੌਗ ਜਿਹੜਾ ਆਂਹਦੇ ਹੁੰਦੇ ਤੁਸੀਂ। ਚਲੋ ਜੀ, ਇਹਦਾ ਕਰਕੇ ਮੈਂ ਗੱਡੀ ਖੜ੍ਹਨੀ, ਉਸ ਤਰ੍ਹਾਂ ਮੋਟਰਸਾਈਕਲ ਲੈ ਜਾਂਦਾ। ਇਹ ਨਹੀਂ ਕਿ ਮੈਂ ਮੋਟਰਸਾਈਕਲ ਹੰਕਾਰਿਆ ਵੀ ਮੈਂ ਚਲਾਉਂਦਾ ਨਹੀਂ ਆ। ਮੈਂ 15-16 ਸਾਲਾਂ ਤੋਂ ਮੋਟਰਸਾਈਕਲ ਬੰਦ ਕਰਤਾ ਨਾ, ਜਦੋਂ ਦੀ ਆ ਗੱਡੀ ਆਪਣੇ ਕੋਲ। ਆ ਲੋਕਾਂ ਦੇ ਹਿਸਾਬ ਨਾਲ ਜਿਸ ਤਰ੍ਹਾਂ ਦੀ ਲੋਕਾਂ ਦੀਆਂ ਚਲਾਉਣੀਆਂ ਚਲਾਣੀਆਂ ਜੇ ਉਹ, ਚਲੋ ਨੁਕਸਾਨ ਤੇ ਕਿਤੇ ਵੀ ਤੁਹਾਨੂੰ ਦੱਸਿਆ ਹੋ ਸਕਦਾ, ਪਰ ਬਚਾਅ ਤੇ ਫਿਰ ਵੀ ਕੁਛ ਕਰਨਾ ਹੀ ਚਾਹੀਦਾ ਨਾ ਬੰਦੇ ਨੂੰ।
ਹੋ ਜਾਈ ਯਾਰ। ਚਲੋ ਜੀ, ਆ ਬਣਨ ਲੱਗਾ ਜੀ ਅੱਜ ਵਲੌਗ। ਤੁਸੀਂ ਵਲੌਗ ਵਲੌਗ ਬੜਾ ਦੱਸਦੇ ਹੁੰਦੇ ਜੇ। ਇਹ ਆਪਾਂ ਪੈਸੇ ਦਾ ਮਕਸਦ ਕੋਈ ਨਹੀਂ ਜੇ ਵਲੌਗ ਨਾਲ। ਇਹ ਆਪਣਾ ਮਕਸਦ ਅੱਜ ਸੰਗਰਾਂਦ ਦਾ ਦਿਹਾੜਾ ਜੇ ਗੁਰੂ ਸਾਹਿਬ ਦੇ, ਤੇ ਆਪਾਂ ਚੱਲੇ ਜੇ ਬਾਬਾ ਬੁੱਢਾ ਸਾਹਿਬ। ਤੇ ਪਾਣੀ ਬੜਾ ਆ ਗਿਆ ਇੱਥੇ ਸਾਡੀ ਸੜਕਾਂ ਤੇ, ਤੇ ਕੀ ਕਰੀਏ ਯਾਰ, ਮੀਂਹ ਇੰਨਾ ਜ਼ਿਆਦਾ ਤੇ ਇੱਕ ਇਹਨਾਂ ਸਹੀਏ ਨਹੀਂ ਚਲਾਉਣੀ ਜਿਹੜੇ ਲਾਗੇ ਲੰਘਣ ਦੇ ਇਹਨਾਂ ਨੂੰ ਕਿ ਮਾਸਾ ਕਿਤੇ ਬਾਬਾ ਅਕਲ ਤੇ ਦੇ ਦੇ ਥੋੜੀ ਬਾਲੀ। ਇਹਨਾਂ ਆਪਾਂ ਛਿੱਟੇ ਪਾ ਪਾ ਲੰਘਣਾ, ਇਹਨਾਂ ਹਟਣਾ। ਤੇ ਇਹਨਾਂ ਨਾਲੇ ਮੋਟਰਸਾਈਕਲ ਵਾਲਿਆਂ ਨੂੰ ਨਹੀਂ ਉਹ ਫਾਇਦਾ ਨਹੀਂ ਕੋਈ, ਮੈਂ ਮੋਟਰਸਾਈਕਲ ਲੈ ਕੇ ਐਵੇਂ ਤੁਰ ਪੈ ਲੱਗਾ, ਮੈਂ ਸਾਰਾ ਕੰਮ ਖਰਾਬ ਹੋ ਜਾਣਾ। ਤੇ ਆ ਮੇਰੀ ਸਹੀਏ ਕਰਕੇ ਆ ਸਹੀਏ ਆਉਂਦਾ ਹੀ ਪਿੱਛੇ, ਉਹ ਤਰ੍ਹਾਂ ਪਿੱਛੋਂ ਆਉਂਦਾ ਸੀ ਜੋਰਾਂ ਤੇ, ਇਹਨਾਂ ਪਾਉਣੇ ਛਿੱਟੇ। ਤੇ ਸੰਗਰਾਂਦ ਦਾ ਦਿਹਾੜਾ ਜੇ, ਤੇ ਵਾਹਿਗੁਰੂ ਵਾਹਿਗੁਰੂ ਕਰੋ, ਬਚੋ। ਜਿਹੜਾ ਅੱਜ ਸੰਗਰਾਂਦ ਦੇ ਨਾਲ ਇਹ ਕੰਮ ਹੋ ਜੇ ਨਾ, ਆਂਦੇ ਮਹੀਨਾ ਹੀ ਹੁੰਦਾ ਮੁੜ ਕੇ। ਤੇ ਚਲੋ ਜੀ, ਜਿਹੜਾ ਤੁਸੀਂ ਵਲੌਗ ਆਂਦੇ ਹੁੰਦੇ ਉਹ ਚੱਲਿਆ ਕਰਨੇ ਹੁਣ ਸਾਡੇ। ਤੇ ਵਲੌਗ ਸਾਡੇ ਤੁਹਾਨੂੰ ਦੱਸਿਆ ਵੀ ਅਸੀਂ ਖਲੋਂਦੇ ਹੁੰਦੇ ਪਹਿਲੀ ਕਤਾਰ 'ਚ, ਮਸਲਾ ਕੋਈ ਵੀ ਹੋਵੇ, ਵਿਸ਼ਾ ਕੋਈ ਹੋਵੇ, ਤੁਹਾਨੂੰ ਪਹਿਲਾਂ ਅੱਗੇ ਵੀ ਵਾਰੀ ਦੱਸਿਆ। ਕੰਮ ਅਸੀਂ ਕੋਈ ਫੜ ਲਈਏ, ਅਸੀਂ ਖਲੋਣਾ ਹੈ ਪਹਿਲੀ ਕਤਾਰ 'ਚ ਇੱਕ ਨੰਬਰ ਤੇ। ਸਾਨੂੰ ਨਹੀਂ ਜੇ ਦੂਜੇ ਦੂਜੇ ਨੰਬਰ ਤੇ ਜਾਂ ਤੀਜੇ 'ਚ, ਤੇ ਦੂਜੇ 'ਚ ਨਹੀਂ ਆਉਣਾ ਤੇ ਤੀਜਾ ਚੌਥਾ ਤੇ ਬੜੀ ਗਾਂਹ ਦੀਆਂ ਗੱਲਾਂ ਤੁਸੀਂ ਸੁਣਾਉਂਦੇ ਸਾਨੂੰ। ਹੁਣ ਬਾਨੇ ਜੇ ਵਲੌਗ। ਉਹ ਆ ਕੀ ਬਣਿਆ ਇੱਥੇ ਤੇ ਸਾਡਾ ਪਕੌੜੇ ਲੱਥੇ ਲੱਥੇ ਹੁੰਦੇ ਸੀ ਇੱਥੇ ਤੇ ਮਾਮਾ ਸਵੇਰੇ ਸਾਡਾ ਇੱਥੇ ਬ੍ਰੈਡ ਪਕੌੜੇ ਚਾਹ ਚੱਲਣ ਹੁੰਦੇ। ਅੱਜ ਕੀ ਹੋ ਗਿਆ ਮੀਂਹ ਕਰਕੇ? ਇੱਕ ਮਿੰਟ ਵੇਖ ਤੇ ਆਉਂਦੇ। ਇੱਥੇ ਸਾਡੇ ਮਾਮੇ ਨੇ ਇੱਕ ਡੇਰਾ ਲਾਇਆ ਹੁੰਦਾ ਸੀ, ਉਹ ਆਂਦਾ ਹੁੰਦਾ ਸੀ ਇੱਥੇ ਬ੍ਰੈਡ ਖਾ ਲਓ, ਚਾਹ ਪੀ ਲਓ, ਬ੍ਰੈਡ ਖਾ ਲਓ। ਜਾਂ ਤੇ ਤੜਕਾ ਲੱਗੂਗਾ, ਆਹੋ ਲੱਗਣਾ ਲੱਗੇ ਨਾ ਸੁਸਤਾ ਵਾ ਯਾਰ ਅਜੇ। ਖਾਲਸਾ ਜੀ, ਕਦੋਂ ਸ਼ੁਰੂ ਹੋਣਾ ਕੰਮ? ਕਦੋਂ ਹੋਣਾ ਸ਼ੁਰੂ?
ਕੰਮ ਸ਼ੁਰੂ ਕਰ ਦੇਣਾ ਜੀ ਥੋੜੇ ਟਾਈਮ ਤੱਕ, ਬਸ 5 ਵਜੇ ਅਰਦਾਸ ਕਰਨੀ ਹੈ ਜੀ, ਕੰਮ ਸ਼ੁਰੂ ਆ, ਬਸ ਚਾਹ ਰੈਡੀ ਹੋ ਰਹੀ ਹੈ।
ਅੱਛਾ, ਠੀਕ ਹੈ ਵੀਰ ਜੀ, ਧੰਨਵਾਦ ਵੀਰ ਜੀ। ਆ ਲਾ ਰਿਹਾ ਜੀ ਲੰਗਰ ਸਾਹਿਬ ਦੀ ਸੇਵਾ ਵੀਰ ਕਰ ਰਿਹਾ ਤੇ ਮੈਂ ਤੜਕੇ ਆ ਗਿਆ ਸੱਚ। ਆਂਦੇ ਬ੍ਰੈਡ ਤਿਆਰ ਆ, ਆ ਜਾਓ ਮਾੜਾ ਜਿਹਾ ਘੁੰਮ ਕੇ ਤੁਹਾਨੂੰ ਬ੍ਰੈਡ ਚਾਹ ਖਵਾਉਣੇ ਆ। ਓਕੇ ਜੀ। ਸੰਗਤਾਂ ਨੇ ਪੂਰੇ ਜੋਸ਼ ਸ਼ੋਸ਼ ਨਾਲ ਲੱਗੀਆਂ ਜੀ। ਅਸਲ 'ਚ ਮੈਂ ਇਸ ਵਕਤ ਆ ਗਿਆ ਅੱਜ। ਇਹ ਚੱਲਦਾ ਹੁੰਦਾ 5 ਵਜੇ ਅਰਦਾਸ ਕਰਾਉਣੀ ਬਾਬਾ ਜੀ ਦੀ ਤੇ 6-7 ਵਜੇ ਕੰਮ ਚੱਲ ਪੈਣਾ। ਇੱਧਰ ਉੱਧਰ ਪੂੜੇ, ਹਾਏ ਸ਼ਾਬਾਸ਼ ਜੀ ਹਟਾ, ਸੌਣ ਦਾ ਮਹੀਨਾ ਪੂੜੇ ਲੱਥਣ ਕਿਉਂ ਨਾ। ਸਾਡੀ ਬੀਬੀ ਪੂੜੇ ਖਾਂਦੀ ਹੁੰਦੀ, ਖੀਰ ਪੂੜੇ।
ਉਦੋਂ ਖਾਂਦੇ ਹੁੰਦੇ ਆ। ਬੜੇ ਖਾਧੇ ਖੀਰ ਪੂੜੇ ਨਿੱਕੇ ਹੁੰਦੇ, ਨਾਲੇ ਪੂੜੇ, ਨਾਲੇ ਸਾਵੇਂ, ਨਾਲੇ ਕੁੜੀਆਂ ਗਿੱਧਾ ਭੰਗੜਾ ਪਿੱਪਲ ਥੱਲੇ, ਅਸੀਂ ਕਬੱਡੀਆਂ, ਬੜਾ ਕੁਝ। ਉਹ ਬਾਅਦ 'ਚ ਦੱਸਾਂਗੇ ਵੇਹਲੇ ਟਾਈਮ। ਆਹ ਵੇਖੋ ਸੰਗਤਾਂ ਦਾ ਉਤਸ਼ਾਹ ਬਹੁਤ ਸੋਹਣਾ ਜੀ। ਆਉਂਦੇ ਜੀ ਬਾਬਾ ਜੀ ਤੁਹਾਡੇ ਕੋਲ ਵਾਪਸੀ ਤੇ, ਸੰਗਤਾਂ ਸੇਵਾ ਕਰਾ ਰਹੀਆਂ ਜੀ ਵੀਰ ਹੋਣੀ। ਚਲੋ ਜੀ, ਧੰਨਵਾਦ ਵੀਰ ਜੀ। ਚਾਹ ਤੇ ਦੇਗੇ ਚਾਹ ਦੇ ਵੀ ਜੱਟੋ, ਇੱਧਰ ਵੇਖੋ, ਇੱਧਰ ਵੇਖੋ ਨੇਹਾ, ਚਾਹ ਦੇ ਦੇਗੇ ਚਾੜ੍ਹ ਤੇ ਜੱਟਾ। ਧੰਨਵਾਦ ਵੀਰਾਂ ਦਾ। ਕੋਈ ਨਹੀਂ, ਨਾ ਪਤਾ ਫੇਰ ਵਿਹਲੇ ਟਾਈਮ ਕਰ ਲਾਂਗੇ ਗੱਲਬਾਤ। ਇੱਥੇ ਹੀ ਆ ਮੇਰੇ ਗੁਆਂਢੀ ਵੀਰ ਮੇਰੇ। ਮੈਂ ਆ ਮੂੰਹ ਜਿਹਾ ਬੱਧਾ ਕਰਕੇ ਮੈਨੂੰ ਪਛਾਣਿਆ ਨਹੀਂ, ਜਾਣਦੇ ਸਾਰੇ ਹੀ ਆ ਵੈਸੇ। ਉਹ ਆਂਦੇ ਹੁਣੇ ਕਰ ਜਿਓ ਤੇ ਮੈਂ ਕਿਹਾ ਕੋਈ ਨਹੀਂ ਵਾਪਸੀ ਤੇ ਆਉਣੇ ਉਹਨਾਂ ਦੇ, ਭਾਵੇਂ ਬੰਦਾ ਬਾਹਰੋਂ ਬੂਹਰੋਂ ਕਿਤੇ ਆਇਆ ਗਾਂਹ ਨਾ ਨਿਕਲ ਜੇ। ਮੈਂ ਕਿਹਾ ਨਹੀਂ ਜੱਟੋ, ਆਪਾਂ ਇੱਥੇ ਤੁਹਾਡੇ ਭਰਾ ਵਾਂ ਤੇ ਆਪਾਂ ਤੇ ਆਪ ਇੱਥੇ ਲੰਗਰ ਪੂੜੇ ਛਕਣੇ ਨਾਲ ਤੁਹਾਡੇ ਬਹਿ ਕੇ। ਇੱਥੇ ਸਾਡਾ ਮਾਮਾ ਆਉਣ ਵਾਲਾ ਹੀ ਹੁਣੇ, ਉਹਨੇ ਵੀ ਆਉਂਦਿਆਂ ਬੱਲ ਲੈਣਾ ਕੁਰਸਾ ਵੱਡਾ, ਉਹਨੇ ਬਹਿ ਜਾਣਾ, ਉਹਨਾਂ ਲੈ ਜਾਓ ਖੀਰ ਪਕੌੜਾ, ਉਹਨੇ ਇਸ ਤਰ੍ਹਾਂ ਕਰਨਾ ਹੀ, ਖੀਰ ਖਾ ਲਓ, ਪੂੜਾ ਖਾ ਲਓ, ਆ ਲੈ ਜਾਓ ਲੈ ਜਾਓ, ਉਹ ਬਾਜ ਆ ਜਾ ਤੂੰ ਵੀ ਖਾ ਲਾ। ਫਿਰ ਮੁੜ ਕੇ ਉਹਨੇ ਇਸ ਤਰ੍ਹਾਂ ਦੀਆਂ ਗੱਲਾਂ ਸੁਣਾਉਣੀਆਂ ਆਪਾਂ ਨੂੰ। ਕਰਦੇ ਆਉਂਦਿਆਂ ਨੂੰ ਬੈਠਾ ਹੋਣਾ ਮੇਰੇ ਕੁਰਸੀ ਮੱਲ ਕੇ, ਕਰਦੇ ਹਾਂ ਗੱਲ। ਥੋੜਾ ਸਾਫ਼ ਕਰੋ ਮੇਰ, ਮੈਂ ਇੱਕ ਤੇ ਆ ਵਿਖਾਉਣ ਦੇ ਚੱਕਰ 'ਚ ਪੂੜੇ ਪਾੜੇ ਤੇ ਮੈਂ ਗੱਡੀ ਬੰਦ ਕਰ ਬੈਠਾ, ਮੁੜ ਕੇ ਇਹ ਸਟਾਰਟ ਨਹੀਂ ਹੁੰਦੀ। ਕੋਈ ਨਹੀਂ, ਅੱਜ ਸੰਗਤਾਂ ਬੜੀਆਂ, ਅੱਜ ਧੱਕਾ ਲਾ ਲਾ ਕੇ ਕਰ ਦਾਂਗੇ। ਪਰ ਇਹਦੇ 'ਚ ਇਹ ਨਾ, ਇਹ 'ਚ ਮੂਵੀ ਸਾਫ਼ ਬਣਨੀ ਹੈ ਨਾ, ਹਿੱਲਣਾ ਨਹੀਂ ਆ। ਤਾਂ ਚਲੋ ਹੋ ਗਈ ਸਟਾਰਟ ਫੇਰ, ਸੰਗਤਾਂ ਨੇ ਕਰਤੀ ਆ। ਆਂਦੇ ਆਓ ਜਲਦੀ ਪੂੜੇ ਖਾਈਏ ਆਪਾਂ, ਮੁੜ ਕੇ ਖੀਰ ਪੂੜੇ ਪਕੌੜੇ ਬੜਾ ਕੁਝ ਬਣ ਡਿਆ। ਤੇ ਸਾਡੇ ਤੇ ਤੁਹਾਨੂੰ ਪਤਾ ਨਾ, ਆਉਂਦਾ ਹੈ ਨਾ 21 ਅੱਸੂ ਯਾਦ ਮੇਲਾ, 1 ਅਕਤੂਬਰ ਤੋਂ, ਵੈਸੇ ਤਾਂ 6-7 ਅਕਤੂਬਰ ਦਾ, 8 ਦਾ 3 ਦਿਨ ਦਾ ਹੁੰਦਾ ਮੇਲਾ ਸਾਡੇ, ਪਰ ਇੱਥੇ ਮਹੀਨਾ ਹੀ ਚੱਲਦਾ ਹੁੰਦਾ ਇਹ। ਮੁੜ ਕੇ 1 ਤਰੀਕ ਤੋਂ ਆਪਾਂ ਸ਼ੁਰੂ ਕਰਨਾ ਹੁੰਦਾ ਤੇ ਬੜਾ ਲੰਮਾ ਸਮਾਂ ਮੇਲੇ ਹੀ ਰਹਿੰਦੇ। ਸਾਡਾ ਇੱਥੇ ਰਹਿੰਦਾ ਹੀ ਮੇਲਾ ਯਾਰ। ਐਤਵਾਰ ਸੰਗਰਾਂਦ ਆ ਗਈ, ਮੱਸਿਆ ਆ ਗਿਆ, ਸਾਡਾ ਸ਼ਹੀਦੀ ਦਿਹਾੜੇ ਆ ਗਏ। ਸ਼ਹੀਦ ਤੁਹਾਨੂੰ ਦੱਸਿਆ ਇਹ ਸਾਡੇ ਥਾਂ ਥਾਂ ਤੇ ਇੱਥੇ ਚੱਪਾ ਚੱਪਾ ਤੇ ਕੀ ਬੂਟੇ ਬੂਟੇ ਤੇ ਤੁਹਾਨੂੰ ਦੱਸਿਆ ਇੱਥੇ ਸਾਡੇ ਸ਼ਹੀਦ ਸਾਹਿਬ ਨੇ। ਤੇ ਸਾਡਾ ਤੇ ਧਰਤੀ ਇਹੋ ਜਿਹੀ ਹੈ, ਤੁਹਾਨੂੰ ਅੱਗੇ ਵੀ ਕਈ ਵਾਰ ਸਮਝਾਇਆ। ਝਬਾਲ ਭਿੱਖੀਵਿੰਡ ਤਰਨ ਤਾਰਨ ਦੇ ਥੱਲੇ ਨੂੰ, ਅੰਮ੍ਰਿਤਸਰ ਤੋਂ ਥੱਲੇ ਨੂੰ, ਪੱਟੀ, ਖੇਮਕਰਨ, ਖਾਲੜਾ, ਇੱਧਰ ਸਾਡੀ ਧਰਤੀ ਵੱਖਰੀ ਏ, ਦੁਨੀਆ ਨਾਲੋਂ ਵੱਖਰੀ ਧਰਤੀ ਆ ਇੱਥੇ ਜੇ। ਕੋਈ ਗੱਲ ਨਹੀਂ ਬਾਬਾ ਜੀ, ਆ ਰਹੇ ਆਪਾਂ। ਕੱਲ੍ਹ ਮੈਂ ਭੁਲੇਖੇ ਨਾਲ ਚਲ ਗਿਆ ਹਾਂ, ਉੱਤੇ ਨਹਾ ਬੈਠਾ 3 ਵਜੇ ਹੀ। ਮੈਂ ਨਿੱਘੇ ਪਾਣੀ ਨਾਲ ਨਹਾਉਣਾ ਨਾ, ਮੈਨੂੰ ਹੁਣ ਪਤਾ ਨਹੀਂ ਹੁੰਦੇ ਗਰਮੀ ਲੱਗਣ ਡਈ ਲੋਕੀ, ਮੈਨੂੰ ਤਾਂ ਠੰਡ ਲੱਗਦੀ ਹੈ। ਮੈਂ ਨਿੱਘੇ ਪਾਣੀ ਨਾਲ ਨਹਾਉਣਾ ਜੇ ਗੁੱਸਾ ਜਿਹਾ ਕਰਕੇ।
ਚਲੋ ਠੀਕ ਹੈ ਜੀ, ਬਾਬਾ ਜੀ ਆ ਰਹੇ ਆ, ਆ ਰਹੇ, ਪਹੁੰਚ ਰਹੇ ਆ। ਤੇ ਗੱਲ ਰਹਿ ਗਈ ਉਹ ਆਪਣੀ ਵਿੱਚ ਮੋਟਰਸਾਈਕਲ ਵਾਲੀ। ਅੱਜ ਕਮਾਲ ਹੀ ਹੋਈ, ਵੇਖੋ, ਦੋ ਗੱਡੀਆਂ ਨਹੀਂ ਸਟਾਰਟ ਹੋਈਆਂ, ਤੀਜਾ ਮੋਟਰਸਾਈਕਲ ਦਾ ਪੰਗੇ ਨੂੰ ਫੜਿਆ ਮਿਲਿਆ ਮੈਂ। ਸਪਲੈਂਡਰ ਸਾਡਾ ਕਦੀ ਚਲਾਇਆ ਨਹੀਂ, 2 ਸਾਲਾਂ 'ਚ 3736 ਕਿਲੋਮੀਟਰ। ਤੇ ਹੁਣ ਕੋਈ ਇਹ ਕਹਿ ਦੇਵੇ ਕਿ ਲਿਆਓ ਅਸੀਂ ਵੀ ਇਸ ਤਰ੍ਹਾਂ ਇਹ ਉਹ, ਅਸੀਂ ਹੰਕਾਰ ਨਹੀਂ, ਇੱਕ ਆਪਣੇ ਰੁਤਬੇ ਦੇ ਹਿਸਾਬ ਨਾਲ ਗੱਲ ਕਰਦੇ ਜੇ, ਸਾਡਾ ਰੁਤਬਾ ਜੇ, ਮੁੜ ਕੇ ਹੰਕਾਰ ਈਗੋ ਇਹ ਦੱਸਣ ਲੱਗ ਪੈਂਦੇ ਸਾਨੂੰ। ਹੈਗਾ ਸਭ ਕੁਝ ਜੇ, ਮਰਜ਼ੀ ਸਮਝੀ ਜਾਓ। ਪਰ ਸਾਡਾ ਵਾਹਿਗੁਰੂ ਨੇ ਉਹਨੇ ਹੱਥ ਫੜਿਆ, ਸਾਡੇ ਸਿਰ ਤੇ ਹੱਥ ਆ, ਉਹ ਰੁਤਬਾ ਸਾਨੂੰ ਦਿੱਤਾ ਉਹਨੇ। ਉਹਦਾ ਖਿੱਚੀ ਚੱਲ ਮਿੱਤਰਾ, ਧੱਕੀ ਚੱਲ, ਬਸ ਜੋ ਆਉਂਦਾ ਹੀ ਅੜੇ ਸੋ ਝੜੇ। ਤੇ ਅੱਗੇ ਗੱਲ ਕਰਦੇ ਆਂ ਵੀ ਹਾਂ, ਜੇ ਕਿਸੇ ਨੇ ਵੀਰ ਇਸ ਤਰ੍ਹਾਂ ਸਾਂਭਿਆ ਹੋਵੇ, 2 ਸਾਲ ਸਪਲੈਂਡਰ ਤੇ ਚਲਾਇਆ ਹੀ ਨਾ ਹੋਵੇ, ਜਾਂ ਮਤਲਬ ਕਿ ਹਾਸੀਆਂ ਖੇਡੀਆਂ ਹੀ ਅਸੀਂ ਗਲੀਆਂ ਗੁਲੀਆਂ 'ਚ ਝੂਟੇ ਹਾਟੇ ਜਿਹੇ ਲਏ ਹੋਣ, ਹੋ ਸਕਦੇ ਕੋਈ ਹੋਣਗੇ ਬੜੇ ਬੜੇ ਇੱਥੇ ਸ਼ੌਂਕੀ, ਬੜੇ ਬੜੇ ਰਾਜੇ ਮਹਾਰਾਜੇ ਹੋਏ ਆ। ਤੇ ਕੋਈ ਨਹੀਂ, ਆਪਾਂ ਸਰੋਪਾ ਪਾਵਾਂਗੇ ਵੀਰੋ, ਜੇ ਕੋਈ ਹੋਇਆ ਤਾਂ ਜ਼ਰੂਰ ਆਇਓ, ਆਪਾਂ ਕੋਈ ਇਹ ਨਹੀਂ ਆਂਦੇ, ਦੱਸਿਓ, ਆਪਾਂ ਸਰੋਪਾ ਪਾ ਲਾਂਗੇ। ਤੁਸੀਂ ਵੀ ਬੰਦੇ ਘੈਂਟ ਜੇ। ਉਹ ਖਲੋ ਜੋ ਯਾਰ। ਐਸੇ ਕਰਕੇ ਤੁਹਾਨੂੰ ਅੱਗੇ ਵੀ ਦੱਸਿਆ ਵੀਰੋ, ਸੱਤ ਪੀੜ੍ਹੀਆਂ ਦਾ ਇਤਿਹਾਸ ਪਤਾ ਜੇ ਆਪਾਂ ਨੂੰ। ਸੱਤ ਕਿਉਂ ਅੱਠ ਆ ਕਿ ਬਾਪੂ ਗੁਰਦਿੱਤ ਸਿੰਘ ਵੀ ਆ, ਕਾਮਾਗਾਟਾ ਮਾਰੂ ਜਹਾਜ਼ ਵਾਲਾ ਸਾਹਿਬ, ਮੈਨੂੰ ਲੱਗਦਾ ਬਾਪੂ ਸਾਡਾ ਉਹੀ ਆ। ਅਸੀਂ ਉਹ ਬਣਾ ਲੈਣਾ ਕਿ ਤੁਹਾਨੂੰ ਦੱਸ ਪੁੱਛ ਕੇ ਨਾ ਤੇ ਬਣ ਜੂ, ਕੋਈ ਨਹੀਂ, ਮੈਨੂੰ ਜਾ ਹੋ ਸਕਦਾ ਉਹੀ ਹੋਵੇ ਕਿ ਕੋਈ ਜ਼ਰੂਰੀ ਥੋੜੀ ਹੈ ਬਾਪੂ ਕਾਮਾਗਾਟਾ ਮਾਰੂ ਜਹਾਜ਼ ਵਾਲਾ। ਅੱਜ ਹੀ ਨਾ ਘੁੱਗੀ ਨੇ ਰੋਲ ਕੀਤਾ ਹੈ, ਕੀ ਫਿਲਮ ਨਹੀਂ ਆਈ, ਵੇਖੀ ਨਹੀਂ ਹੋਣੀ ਤੁਹਾਨੂੰ ਕਿਤੇ, ਤੁਸੀਂ ਹੋਰ ਫਿਲਮਾਂ ਵੇਖਣੀਆਂ, ਜਿਹੜੀ ਕੋਈ ਚੱਜ ਦੀ ਚੀਜ਼ ਨਿਆਣਿਆਂ ਨੂੰ ਵਿਖਾਉਣ ਵਾਲੀ ਉਹ ਤੇ ਤੁਸੀਂ ਵਿਖਾਉਣੀ ਨਹੀਂ, ਹੋਰ ਵਿਖਾ ਲਓ ਪੁੱਠੀਆਂ ਸਿੱਧੀਆਂ ਗੱਲਾਂ ਨਿਆਣਿਆਂ ਨੂੰ। ਮੋਬਾਈਲ ਫੜਾ ਦਿਓ, ਵੱਡੇ ਵੱਡੇ ਫੜਾ ਦਿਓ ਇਹਨਾਂ ਨੂੰ। ਅੱਠ ਪੀੜ੍ਹੀਆਂ ਦਾ ਇਤਿਹਾਸ ਤੁਹਾਨੂੰ ਮੈਂ ਦੱਸਤਾ ਆਪਣੀ ਦਾ ਹੈਗਾ, ਸਾਨੂੰ ਪਤਾ। ਬਾਬਾ ਜੀ ਖਲੋਤੇ ਨੇ ਤੇ ਕਾਲੀ ਅਲਟੋ ਗਾਂਹ ਨਾ ਜਾਵੇ, ਇਹ ਹੋ ਨਹੀਂ ਸਕਦਾ ਤੇ ਆਪਾਂ ਇਹ ਕੰਮ ਹੋਣ ਨਹੀਂ ਦੇਣਾ। ਬਾਬਾ ਜੀ ਜੋ ਮਰਜ਼ੀ ਹੱਥ ਮਾਰੀ ਜਾਓ, ਤੁਹਾਡੇ ਆਪਾਂ ਇੱਜ਼ਤ ਕਰਦੇ ਹਾਂ। ਬਾਬਾ ਜੀ, ਉਹ ਆਪਾਂ ਦਰਸ਼ਨ ਕਰਾਈ ਦੇ ਸਵੇਰ ਦੀ ਸਾਰੀ ਰਿਕਾਰਡਿੰਗ ਕਰੀ ਦੀ ਆ।
ਘੁਮਾ ਕੇ ਲਿਆਓ ਵੇ।
ਅੱਛਾ ਅੱਛਾ, ਠੀਕ ਠੀਕ, ਧੰਨਵਾਦ ਜੀ। ਉਹ ਰਿਕਾਰਡ ਕਰਨਾ ਨਾ ਆਪਾਂ। ਹਾਂਜੀ ਹਾਂਜੀ, ਅੱਛਾ, ਉਹਦੀ ਆ ਤੇ ਆ ਘੁਮਾ ਕੇ ਅਲਟੋ, ਠੀਕ ਹੈ ਠੀਕ ਹੈ, ਉਹ ਵੀ ਸੱਚੇ ਆ। ਜਾਊਗੀ ਅੰਦਰ ਹੀ ਆਂਦੇ, ਬਾਹਰ ਨਹੀਂ ਆਂਦੇ ਲਾਉਣ ਦਿੰਦੇ ਤੁਹਾਨੂੰ। ਮੇਰਾ ਮੂੰਹ ਜਿਹਾ ਉਹ ਲਾਇਆ ਨਾ ਜਿਹੜਾ ਕਰੋਨਾ ਜਿਹਾ ਹੁੰਦਾ ਸੀ, ਉਹ ਮੈਂ ਅੱਜ ਬੱਧਾ ਮੂੰਹ ਤੇ, ਤੇ ਮੈਂ ਕਿਹਾ ਵੀ ਕਿਤੇ ਸ਼ਾਇਦ ਬਾਬੇ ਪਛਾਣਦੇ ਨਹੀਂ ਨਾ ਕਈ ਵੀ। ਕਾਲੀ ਅਲਟੋ ਨੂੰ ਤੇ ਬਸ ਸਾਰੀ ਦੁਨੀਆ ਜਾਣਦੀ ਹੈ, ਇਸ ਕਰਕੇ ਇਹ ਤੇ ਜਾਊਗੀ ਅੰਦਰ ਸ਼ੂਕ ਦੀ। ਇਹ ਬਾਬੇ ਬੁੱਢੇ ਦੇ ਜਾ ਕੇ ਵੇਖਿਓ ਗੰਢੇ ਭੰਨਦੇ ਕਿਸ ਤਰ੍ਹਾਂ ਅਸੀਂ ਉੱਥੇ ਜਾ ਕੇ। ਤੂੰ ਗੰਢੇ ਭੰਨ ਕੇ ਮੁੜ ਕੇ ਫੋਟੋਗ੍ਰਾਫਰ ਨਾਲ ਕੋਈ ਟੱਕਰ ਜੇ ਨਾ ਬੜਾ ਕੁਝ ਜੇ। ਅਸੀਂ ਇੱਥੇ ਨਹੀਂ ਕਰਦਾ, ਇੱਥੇ ਬਾਪੂ ਨੇ ਮੈਨੂੰ ਫੜ ਲੈਣਾ, ਉਹਨੇ ਸੋਟੀ ਮਾਰਨੀ। ਬਾਪੂ ਖੜਕ ਸਿੰਘ ਦੀ ਸੋਟੀ ਦਾ ਪਤਾ ਜੇ ਤੁਹਾਨੂੰ? ਕੁਝ ਨਹੀਂ ਪਤਾ ਯਾਰ। ਬਾਪੂ ਖੜਕ ਸਿੰਘ ਦੀ ਸੋਟੀ ਦਾ ਪਤਾ ਤੁਹਾਨੂੰ? ਨਹੀਂ ਪਤਾ। ਅਸੀਂ ਤੇ ਵੱਜਦੀਆਂ ਵੇਖੀਆਂ ਸੋਟੀਆਂ, ਤੁਸੀਂ ਪਤਾ ਨਹੀਂ ਕਿੱਥੇ ਰਹੇ ਜੇ। ਦੱਸਾਂਗੇ ਤੁਹਾਨੂੰ ਬਾਪੂ ਖੜਕ ਸਿੰਘ ਬਾਰੇ ਵੀ ਦੱਸਣਾ ਜੇ ਆਪਾਂ ਦਰਸ਼ਨ ਕੀਤੇ ਜੇ ਉਹਨਾਂ ਦੇ, ਉਹਨਾਂ ਨਹੀਂ ਕੀਤੇ।
ਜਿੰਨਾ ਕੀਤੇ ਉਹਨਾਂ ਨੂੰ ਪੁੱਛੋ ਸੋਟੀ ਵਰਦੀ ਕਿਵੇਂ ਹੁੰਦੀ। ਇੱਕ ਵਾਰੀ ਦੀ ਸੋਟੀ ਤੇ ਅਕਲ ਟਿਕਾਣੇ ਆਈ ਨਹੀਂ ਦੀ ਬਾਪੂ ਦੀ। ਇੱਧਰ ਗੰਢਾ ਭੰਨ ਕੇ ਅਕਲ ਟਿਕਾਣੇ ਲਿਆਦੀ ਸੀ ਨਾ ਵੀ ਇਸ ਤਰ੍ਹਾਂ ਭੰਨਦੇ ਹੁੰਦੇ ਸੀ ਅਸੀਂ ਗੰਢੇ। ਇੱਕ ਤੇ ਯਾਰਾ ਹੁਣ ਕੀ ਕਰਾਂ ਇਹਨਾਂ ਵੱਡੀਆਂ ਗੱਡੀਆਂ ਵਾਲਿਆਂ ਦਾ। ਬਾਪੂ ਜੀ ਠੀਕ ਹੈ ਜੀ, ਦਾਤਾਂ ਦਿਓ ਇਹਨਾਂ ਨੂੰ, ਪਰ ਇਹਨਾਂ ਨੂੰ ਅਕਲ ਵੀ ਦਿਓ। ਇਹਨਾਂ ਨੂੰ ਦਾਤਾਂ ਵੀ ਦਿਓ, ਇਹਨਾਂ ਨੂੰ ਅਕਲਾਂ ਵੀ ਦਿਓ। ਗੱਡੀਆਂ ਰੱਖੋ ਜਈ ਸਦਕੇ ਜੰਮ ਜੰਮ, ਪਰ ਬੰਦਿਆਂ ਵਾਲੀਆਂ ਕਰਤੂਤਾਂ ਰੱਖੋ। ਦੇਖੋ ਗੱਡੀਆਂ ਦੇ ਇੱਥੇ ਗੱਡ ਖਾਨਾ ਹੈ। ਸਾਡੀ ਐਲਟੋ ਤੇ ਸਾਪਾਂ ਨੂੰ ਪੇਲਦੀ ਵੀ ਨਹੀਂ ਜਾਂਦੀ ਕਿ ਨਹੀਂ। ਮੈਨੂੰ ਤਾਂ ਗਲੀ ਸੜਕ ਨਹੀਂ ਲੱਭਣ ਡਈ, ਮੈਂ ਕਿਹੜੀ ਗਲੀ ਸੜਕ ਇੱਥੇ। ਆਹ ਕਿਹੜਾ ਆ ਗਿਆ ਜੀ ਫੋਰ ਪਲੌਰ, ਕੀ ਆ ਫੋਰ ਪਲੌਰ? ਸਕਾਰਪੀਓ ਆ ਇਹ, ਨਵੀਂ ਕੱਢ ਮਾਰੀ ਸਕਾਰਪੀਓ ਕਿਸੇ ਨੇ। ਫੋਰ ਪਲੌਰ ਜਿਹਾ ਲਿਖਿਆ ਪਿੱਛੇ, ਇਹ ਕਿਹੋ ਜਿਹੀ ਆ ਗਈ ਹੈ? ਔਰ ਜਿਹਾ ਲਿਖਿਆ ਪਿੱਛੇ, ਇਹ ਕਿਹੋ ਜਿਹੀ ਆ ਗਈ ਹੈ? ਕੀ ਕਰੀਏ ਯਾਰ ਤੁਹਾਡੀਆਂ ਗੱਡੀ। ਓ ਯਾਰ ਗੱਡੀ ਇੱਧਰ ਵੀ ਸਕਾਰਪੀਓ ਵਾ, ਉੱਧਰ ਡੈਵਰਾਂ ਫਾਰਚੂਨਰਾਂ, ਕੀ ਯਾਰ ਕਰਨ ਦਾ ਯਾਰ। ਠੀਕ ਹੈ, ਪਰ ਇਹਨੇ ਜਾਣਾ ਜੀ ਅੰਦਰ, ਇਹ ਸਾਪਾਂ ਨੂੰ ਪੇਲਦੀ ਜਾਂਦੀ ਹੁੰਦੀ ਹੈ। ਇਹ ਨਹੀਂ ਜਾਣਾ ਜਾਂ ਬਾਪੂ ਦੇ ਚਰਨਾਂ 'ਚ, ਇਹਨੂੰ ਕੋਈ ਰੁਕਾਵਟ ਨਹੀਂ, ਕਿਤੇ ਨਹੀਂ ਹੋਣੀ ਇਹਦੀ ਰੁਕਾਵਟ। ਆਹ ਲਓ ਜੀ, ਪਹੁੰਚ ਗਈ ਜੇ ਬਾਪੂ ਦੇ ਦਰ ਤੇ, ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਪਹੁੰਚ ਗਏ ਜੱਟੋ ਆਪਾਂ। ਹੁਣ ਆਪਾਂ ਅੱਗੇ ਗੱਲ ਕਹਾਣੀ ਸੁਣੀਏ। ਕਹੀਏ ਇਹਨਾਂ ਨੂੰ ਗੱਡੀਆਂ ਵਾਲਿਆਂ ਨੂੰ। ਹੁਣ ਯਾਰ ਤੁਸੀਂ ਫੇਰ ਆਖਣਾ ਕਿਹੋ ਜਿਹੀਆਂ, ਹੁਣ ਗੁਰੂ ਘਰ ਆਏ ਆ ਤੇ ਕਿਹੋ ਜਿਹੀਆਂ ਗੱਲਾਂ। ਤੇ ਉਹ ਕੱਲ ਸੁਰ ਸਿੰਘ ਦੇ ਇੱਕ ਪਰਿਵਾਰ ਦੇ ਚਾਰੇ ਜੀ ਮਰ ਗਏ ਜੇ, ਦੋਵੇਂ ਜੀ ਤੇ ਆਪਣਾ ਮੁੰਡਾ ਕੁੜੀ ਉਹਨਾਂ ਦਾ ਨਾਲ, ਤੇ ਨਾਲ ਇੱਕ ਦੋ ਹੋਰ ਤਿੰਨਾਂ ਪੰਜਾਂ ਸੱਤਾਂ ਦੀਆਂ ਲੱਤਾਂ ਟੁੱਟੀਆਂ ਫਿਰਦੀਆਂ ਜੇ। ਉੱਥੇ ਬੜੇ ਨੁਕਸਾਨ ਵੱਡੇ ਵੱਡੇ ਹੋਏ ਜੇ। ਤੇ ਧਿਆਨ ਨਾਲ ਭਰਾਵੋ, ਤੁਹਾਡੇ ਜੋੜੇ ਹੱਥ। ਆਪਾਂ ਗੱਡੀ ਇੱਧਰ ਹੀ ਲੈ ਆਏ ਆ, ਮੈਂ ਉੱਥੇ ਰਹਿਣ ਦੀਏ, ਆਪਾਂ ਪਾਸੇ ਲਾਉਣੇ ਇੱਧਰ। ਵੇਖੋ ਦੀਵਾਨ ਹਾਲ, ਅਜੇ ਵਿਖਾਉਣਾ ਜੇ ਤੁਹਾਨੂੰ ਕਿਤੇ ਦੀਵਾਨ ਹਾਲ, ਪੂਰੇ ਭਾਰਤ 'ਚ ਵਿਖਾਓ ਦੀਵਾਨ ਹਾਲ ਐਡਾ, ਬਿਨਾਂ ਬੀਮਾਂ ਤੋਂ, ਕੋਈ ਬੀਮ ਨਹੀਂ ਹੈਗਾ। ਲੈਂਟਰ ਬੜਾ ਵੱਡਾ ਪਾਤਾ ਜੇ, ਤੇ ਇਹ ਤੁਹਾਨੂੰ ਬਾਅਦ ਚ ਵਿਹਲੇ ਟਾਈਮ ਵਿਖਾਉਣਾ ਜੇ। ਤੇ ਸਾਡੇ ਨੇ ਮਿਸਤਰੀ ਨੇ ਨਿੱਕਾ ਜਿਹਾ ਲੈਂਟਰ ਪਾਇਆ ਤੇ ਉਹਨੇ ਗਾਡਰ ਹੀ ਨਾ ਵਿੱਚ ਦਿੱਤਾ, ਦੱਸ। ਤੇ ਮਹਾ ਹੀ ਡਾਡੇ ਲੈਂਟਰ ਬਾਬਾ ਜੀ ਖਿਲਾਰ ਦਿੰਦੇ ਆ, ਤੇ ਤੂੰ ਮੰਮਾ ਨਿੱਕਾ ਜਿਹਾ ਲੈਂਟਰ ਨਹੀਂ ਕੋਠੀ ਦਾ ਖਿਲਾਰ ਸਕਣ ਡਿਆ। ਆਂਦਾ ਨਾ ਗਾਡਰ ਦੇਣੇ ਆ ਤੇ ਵਿੱਚ ਬੜਾ ਕੁਝ ਦੇਣਾ। ਉਹ ਮੈਂ ਉੱਥੇ ਜਾ ਕੇ ਵੇਖ, ਉਹ ਪਿੱਲਰ ਦੇਣ ਲੱਗਾ ਵਿੱਚ ਥੱਲੇ 10 ਬਾਈ 10 ਚ ਪਿੱਲਰ ਆਂਦਾ ਦੇ ਦਈਏ। ਮੈਂ ਕਿਹਾ ਭਰਾਵਾ ਇੱਥੇ ਏਡਾ ਸਾਡਾ ਲੰਗਰ ਆ ਆਪਣਾ ਦੀਵਾਨ ਵਾਲਿਆ, ਉਹ ਦੁਨੀਆ ਵਾਸ ਵੜ ਜਾਂਦੀ ਉਹ ਚ, ਤੇ ਉਹ ਚ ਨਹੀਂ ਕੋਈ ਪਿੱਲਰ ਹੈਗਾ, ਨਵਾਂ ਹੀ ਸਿਆਪਾ ਪਾ ਦੇਣ ਲੱਗਾ।
ਲਓ ਜੀ, ਇਹ ਬਾਹਰ ਲੱਗੇ ਨੇ ਆਪਣੇ ਆ ਕਾਰ ਸੇਵਾ ਵਾਲੇ। ਇੱਥੇ ਸਾਡਾ ਇੱਕ ਬਾਪੂ ਯਾਰ ਬਹਿੰਦਾ ਕਾਰ ਸੇਵਾ ਵਾਲਾ, ਤੇ ਉਹ ਆਂਹਦਾ ਬਾਦਸ਼ਾਹ ਪੁੱਤ ਆਈਂ 12-1 ਵਜੇ ਤੈਨੂੰ ਲੱਸੀ ਪਿਆਵਾਂਗੇ। ਕੋਈ ਨਹੀਂ, ਮਿਲਦੇ ਬਾਪੂ ਜੀ, ਕਰਦੇ ਦਰਸ਼ਨ ਇਹਨਾਂ ਦੇ ਵੀ। ਤੇ ਹੁਣ ਗਏ ਜਾਪਦੇ ਕਿਤੇ। ਤੇ ਉਧਰ ਵੀ ਹੈਗਾ ਨਾ ਇੱਕ, ਇਹ ਦੋ ਤੇ ਬਾਹਰ ਕਾਰ ਸੇਵਾ ਵਾਲੇ ਆ ਆਪਣੇ। ਤੇ ਲਓ ਜੀ, ਆਹ ਕਾਰ ਸੇਵਾ ਵਾਲੇ ਆ ਗਏ। ਆ ਜਾਓ ਜੀ। ਸ਼ਾਰਟਕਟ ਮੈਂ ਤੇਜ਼ ਚੱਲਣ ਡਿਆ ਜੇ, ਮੈਂ ਮੁੜ ਕੇ ਸਲੋ ਵਿਹਲੇ ਟਾਈਮ ਕਰਨਾ। ਅੱਜ ਸੰਗਰਾਂਦ ਆ। ਤੇ ਆਹ ਬਾਬਾ ਬੁੱਢਾ ਸਾਹਿਬ ਦੇ ਕਰੋ ਦਰਸ਼ਨ ਜੀ, ਦਰ ਤੇ ਪਹੁੰਚ ਗਏ ਜੀ ਆਪਾਂ। ਵਾਹਿਗੁਰੂ ਵਾਹਿਗੁਰੂ। ਅਰਦਾਸਾਂ ਹੋਣ ਡਈਆਂ, ਆਪਾਂ ਅੱਗੇ ਜਾ ਕੇ ਖੜ੍ਹ ਜਾਂਦੇ ਥੋੜ੍ਹਾ ਜਿਹਾ।